Happy
Birthday to you.
ਆ ਜਾ ਇਸ਼ਪ੍ਰੀਤ, ਹੱਥ ਲਾ ਲਾ ਉਰੇ, ਆ ਜਾ।
ਇਸ਼ੇ।
ਆ ਜਾ, ਆ ਜਾ ਉਰੇ।
ਓਏ ਹੋਏ।
ਪਿੱਛੇ ਰੱਖ ਦੇ।
ਇਸ਼ਪ੍ਰੀਤ ਦਾ ਮੂੰਹ ਮਾਰਨਾ ਪੁੱਤ ਨੇ।
ਪਿੱਛੇ ਕਰ ਚੱਲ।
ਮੇਰੇ ਪਿੱਛੇ ਲੈ ਲੈਣਾ।
ਅਰੇ ਅਰੇ, ਉਰੇ ਬਹਿ ਕੇ ਹੈਪੀ ਬਰਥਡੇ ਮਨਾਉਂਦੇ।
ਚੱਲ।
ਐ ਮੈਂ ਬੰਦੇ ਵੀ ਆਈ ਮੇਰੇ ਦੇ ਬਾਹਾਂ ਉੱਤੇ ਕਰਕੇ।
ਉਹ ਨਹੀਂ ਚੰਗਾ ਲੱਗ ਰਿਹਾ, ਸਹੀ ਤਰੀਕੇ ਨਾਲ ਬਿਠਾ। ਹੈਲੋ।
ਹਾਂ, ਉੱਤੇ ਕੀ ਬੱਲਬ ਜੇ
ਹੈਲੋ।
ਉਹ ਤੇ ਬੱਲਬ
ਹੈਲੋ।
ਜਾ ਵੀ।
ਰੋਬੋ ਦਾ ਕੇਕ ਵੀ, ਰੋਬੋ ਦਾ ਕੇਕ।
ਰੋਬੋ ਨੇ ਆਪਣਾ ਹੀ ਖਾ ਲਿਆ।
ਰੋਬੋ ਦਾ ਕੇਕ।
ਚਲ ਆ ਗਈ ਸੀ।
ਇਸ਼ਪ੍ਰੀਤ, ਥੋੜੇ ਹੱਥ ਤੇ ਰੱਖ ਦੇ।
ਹਲੋ। ਮੰਮਾ, ਮੰਮਾ।
ਇਸ਼ਪ੍ਰੀਤ ਦੇ ਹੱਥ ਰੱਖ ਦੇ ਰੋਬੋ ਤੇ, ਥੋੜੇ ਖਵਾ ਦੇ।
ਐ ਰੋਬੋ, ਤੀਜੀ, ਤੀਜੀ, ਤੀਜੀ।
Thank you.
Clap ਕਰ ਦੇ।
ਇਹ ਸਾਡੇ ਸਾਰਿਆਂ ਕਿੰਨਾ।
ਮੰਮਾ।
ਆ ਰੱਖੀ ਗਲਾ। ਆ ਜਾਓ ਬਈ।
ਸਭ ਤੋਂ ਮਹਿੰਗਾ।
ਹੈਪੀ ਬਰਥਡੇ ਪਾਪਾ। ਨਹੀਂ ਨਹੀਂ।
ਸੁਣਾ ਦੇ ਕਦੇ, ਸੁਣਾ ਬਈ ਹੁਣ ਤੂੰ ਸੁਣਾ।
ਪੜ੍ਹ ਪੜ੍ਹ ਕੇ ਨਹੀਂ ਯਾਰ।
ਮੇਰੇ ਤੇ ਦੀ
ਸੁਣਾ ਬਈ ਹੁਣ ਤੂੰ।
ਉਹ ਮੈਨੂੰ ਪੜ੍ਹਨਾ
ਤੂੰ ਮੇਰੀ ਗੱਲ ਸੁਣ, ਹੁਣ ਤੂੰ ਲਿਖਿਆ ਵਾ।
ਨਹੀਂ ਯਾਰ।
ਇਹ ਸੁਣਾਊਗਾ ਇਸ਼ਪ੍ਰੀਤ।
ਹਾਂ, ਸੁਣਾਊਗਾ।
ਲੈ ਇਸ਼ਪ੍ਰੀਤ, ਸੁਣਾ ਮਾੜਾ।
ਡਬਲਯੂ ਓ ਆਰ।
ਦਿਖਾ ਦੋ।
ਲਓ ਜੀ, ਇਹ ਗੁਰਲੀਨ ਕੌਰ ਨੇ ਮੇਰੇ ਵਾਸਤੇ ਲਿਖੀ ਆ ਬਾਣੀ ਪੰਜਾਬੀ ਦੇ ਵਿੱਚ, ਤੇ ਇੱਧਰ ਵੀ ਲਿਖਿਆ ਹੋਇਆ। ਇੱਧਰ ਵੀ ਦੇਖੋ ਕਿੰਨੀ ਵਧੀਆ ਕਾਰਾਗਰੀ ਕੀਤੀ ਹੋਈ ਹੈ। ਨੀਚੇ ਵੀ ਨੇ ਇੱਕ, ਇਹਦੇ ਵਿੱਚ ਵੀ। ਵਾਹ ਵਾਹ!
ਹਾਂ, ਆ ਹੋਣਾ।
ਸਾਰਾ ਕੁਝ ਲਿਖਿਆ ਹੈ।
ਆ ਉਹ ਦਸਤਾਰਾਂ ਨਾਲ ਦਾ ਲਾਇਆ ਹੋਇਆ।
ਹਾਂ,
ਮੈਚਿੰਗ।
ਕੰਟਰਾਸਟ ਕੀਤੀ ਆ।
ਮੈਚਿੰਗ ਕੀਤੀ।
ਖੋਲ ਕੇ, ਖੋਲ ਕੇ ਦੇਖੋ, ਗ੍ਰੀਨ ਚ ਗ੍ਰੀਨ ਪੇਪਰ।
ਗ੍ਰੀਨ ਗ੍ਰੀਨ ਆ, ਔਰੇਂਜ ਜੀ ਸੀ।
ਇਹ ਤਾਂ ਉਹ ਕਸ਼ਮੀਰ ਚ ਨਹੀਂ ਬੈਠਾ ਭਾਈ ਸਾਹਿਬ ਤੂੰ ਬਹੁਤ ਪਿੱਛੇ।
ਕਸ਼ਮੀਰ ਚ ਹਾਂ।
ਹਾਂ।
ਸੋ ਵਧੀਆ ਲੱਗਿਆ।
ਆਹ ਪਤਾ ਨਹੀਂ ਕਿੱਥੇ ਆ।
ਇਹ ਬਾਅਦ ਚ।
ਮੈਂ ਨਾ
ਲਓ ਜੀ, ਮੇਹਰਲੀਨ ਕੌਰ ਦਾ ਗਿਫਟ ਦੇਖੋ।
ਉਹ ਦੇਖੀ।
ਇਹ ਵੀ ਕਾਫੀ ਖੂਬਸੂਰਤ। ਮੇਹਰਲੀਨ ਕੌਰ ਨੇ ਵੀ ਬਹੁਤ ਵਧੀਆ ਲਿਖਿਆ ਹੈ, "Wish you A very happy birthday."
ਆਪਣੇ ਆਪ ਏਦਾਂ ਬੈਠਦੇ ਹੁੰਦੇ ਆ।
ਤੂੰ ਕਰ।
Wish you A very happy birthday. May all your de- dreams comes true.
ਹੂੰ ਅੱਗੇ।
Happy birthday, Chachu ji. My good blessing.
Good blessing, thank you. ਆ ਕੀ ਲਿਖਿਆ ਹੈ ਅੱਗੇ?
Rose is red, sky is blue. Oh my Chachu, I love you so much.
Thank you, ਬਹੁਤ ਵਧੀਆ ਲਿਖਿਆ ਹੈ, ਬਹੁਤ ਸੋਹਣਾ ਲਿਖਿਆ ਹੈ, ਕੀ ਬਾਤ ਹੈ।
ਲਿਖੇ ਤਾਂ
ਆ ਮੈਨੂੰ ਗਿਫਟ ਦਿਓ। ਰੋਬੋ ਵੀ ਦੇਖ ਰਿਹਾ, ਕਾਫੀ ਐਕਸਾਈਟਮੈਂਟ ਹੋ ਰਿਹਾ ਰੋਬੋ ਵੀ।
ਰੋਬੋ ਵੀ ਬਹੁਤ ਐਕਸਾਈਟਮੈਂਟ ਆ ਸੁਣਨ ਲਈ, ਦੇਖਦੇ ਆ।
ਤੇ ਖੋਲਣਾ ਖੁੱਲੂਗਾ, ਇਦਾਂ ਖੋਲਣਾ ਠੀਕ ਹੈ।
Family,
Funny funny.
Funny,
Handsome.
Handsome, Strong, happy birthday.
Strong. ਵਾਹ ਵੀ ਵਾਹ, ਕੀ ਬਾਤ ਹੈ।
ਮੇਹਰਲੀਨ ਨੇ ਪ੍ਰੈਂਕ ਕੀਤਾ ਚਾਚੂ ਨਾਲ। ਚਾਚੂ ਨੇ ਦੱਸਿਆ ਨਿਕਲੂਗਾ।
ਇਹ ਗਿਫਟ ਮੇਰੇ ਲਈ ਬਹੁਤ ਬਹੁਤ ਵਧੀਆ। ਹਾਂ, ਤੂੰ ਖਾ ਨਾ, ਤੂੰ।
Lollipop. ਇਹ ਤਾਂ ਮੇਰੇ ਚਾਚੂ ਖਾਦਾ ਹੈ।
ਹਾਂ ਬਈ, ਚਮਚਾ ਨਹੀਂ ਹੈਗਾ, ਚਮਚਾ ਕਿੱਥੇ ਰਹਿਣ ਦੇ ਉਹਦੇ ਉੱਪਰ। ਚਮਚਾ ਨਹੀਂ ਹੈਗਾ।
ਉਹ ਗਲੇ ਦੇ ਅੱਡਾ ਬਾਹਰ ਨਿਕਲਿਆ।
ਆਏ ਹੁਣ ਇਹਨੂੰ ਐ ਵੀ ਖਾਣ ਦੀ ਚੀਜ਼ ਹੱਥ ਨਾਲ।
ਥੋੜਾ।
ਇਹ ਸਾਡੇ ਵੱਲੋਂ ਗਿਫਟ ਟੀ-ਸ਼ਰਟ, ਨਾਲ ਆ ਸ਼ਗਨ, ਇਹ ਰੱਖੋ। ਲਿਆ ਬਈ।
ਤੇ ਨਾਲ ਫਿਰ
ਚਲੋ ਬਈ।
ਪਾਰਟੀ करते हैं।
ਮੈਟ ਦੇ ਮੂੰਹ ਤੋਂ।
Thank you. ਚਲੋ ਜੀ, ਫੋਟੋ ਖਿੱਚ। Welcome guys, ਅੱਜ ਦੀ ਨਵੀਂ ਵੀਡੀਓ ਤੇ ਨਵੇਂ ਬਲੌਗ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿੱਦਾਂ ਕਿ ਤੁਸੀਂ ਦੇਖਿਆ, ਅਸੀਂ ਪਹਿਲਾਂ ਕੇਕ ਕੱਟਿਆ ਤੇ ਹੁਣ ਅਸੀਂ ਜਾ ਰਹੇ ਹਾਂ ਵੇਵ ਮਾਲ ਦੇ ਵਿੱਚ ਤੇ ਅੱਜ ਹੈਗਾ ਵਾ ਮੇਰਾ ਹੈਪੀ ਵਾਲਾ ਬਰਥਡੇ ਤੇ ਅਹ, ਗੁਰਲੀਨ ਤੇ ਮਹਿਰਲੀਨ ਕੌਰ ਨੇ ਕਿਹਾ ਸੀਗਾ ਵੀ ਅਹ, ਪਾਪਾ, ਜਦੋਂ ਤੁਹਾਡਾ ਬਰਥਡੇ ਆਊਗਾ ਤਾਂ ਤੁਹਾਨੂੰ ਕਿਤੇ ਨਾ ਕਿਤੇ ਘੁਮਾ ਕੇ ਲੈ ਕੇ ਆਇਓ। ਤੇ ਫਿਲਹਾਲ ਆਪਾਂ ਰੈਡੀ ਹੋ ਚੁੱਕੇ ਹਾਂ ਤੇ ਗੁਰਲੀਨ ਕੌਰ ਤੇ ਮਹਿਰਲੀਨ ਕੌਰ, ਮਹਿਰਲੀਨ ਕੌਰ ਖੜਾ ਰਹੀ ਹੈ ਆਪਣੇ ਰੋਬੋ ਨੂੰ ਤੇ ਗੁਰਲੀਨ ਕੌਰ ਵੀ ਕਾਫੀ ਵਧੀਆ ਲੱਗ ਰਹੀ ਹੈ ਅੱਜ। ਤੇ ਉਧਰ ਉਹਦੇ ਮਾਸੜ ਬੈਠੇ ਨੇ, ਹੁਣ ਦੇਖ ਰਹੇ ਨੇ। ਤੇ ਇੱਧਰ ਅਸੀਂ ਕੇਕ ਵਗੈਰਾ ਕੱਟਿਆ ਹੋਇਆ ਸੀਗਾ ਤੇ ਹੁਣ ਸਫਾਈ ਵਗੈਰਾ ਹੋ ਰਹੀ ਹੈ। ਇਸ ਤੋਂ ਬਾਅਦ ਜਾਣ ਦੀ ਤਿਆਰੀ ਆ ਆਪਣੀ। ਚਲਿਏ ਫਿਰ। ਕੋਲ ਕਰ ਰਿਹਾ ਰੈਸਟ। ਬਾਬੂ ਜੀ ਦੇਖੋ ਕਿੰਨੇ ਖੂਬਸੂਰਤ ਤਰੀਕੇ ਨਾਲ ਰੈਸਟ ਕਰ ਰਹੇ ਨੇ। ਇੱਧਰ ਚੱਲ ਰਿਹਾ ਰੋਬੋ, ਨਾਲ ਖੇਡ ਰਿਹਾ ਰੋਬੋ।
ਮਿਹਰ ਚੱਲ ਪੁੱਤ, ਮਿਹਰ ਚੱਲ ਆ ਜਾ। ਚਲੋ ਚਲੋ ਰਬੋ, ਚਲਾ ਚੱਲੀਏ। ਆਪਾਂ ਵੀ ਤਿਆਰ ਹੋ ਚੁੱਕੇ ਆ ਤੇ ਫਿਲਹਾਲ ਟਾਈਮ ਹੋ ਚੁੱਕਿਆ ਵਾ ਸਾਢੇ ਸੱਤ। ਡੈਡੀ ਤੇ ਈਸ਼ਵਰ ਸਿੰਘ ਘਰੇ ਰਹਿਣਗੇ ਤੇ ਆਪਾਂ ਚੱਲਦੇ ਆਂ ਚਿਲ ਕਰਨ। ਟਾਈਮ ਹਨੇਰਾ ਹੋ ਚੁੱਕਿਆ ਵਾ ਤੇ ਸਾਢੇ ਸੱਤ ਵੱਜ ਚੁੱਕੇ ਨੇ ਤੇ ਡੈਡੀ ਪਾਣੀ ਦੇ ਰਹੇ। ਡੈਡੀ ਇੱਧਰ ਪਾਣੀ ਆ ਵੀ ਲਾਉਣ ਵਾਲਾ ਆਪਣੇ ਸੁੱਕੇ ਪਏ ਆ ਦੇਖੋ। ਤੇ ਇੱਧਰ ਡੈਡੀ ਪਾਣੀ ਲਗਾ ਰਹੇ ਨੇ ਹੁਣ। ਇੱਧਰ ਸਬਜ਼ੀ ਬੀਜੀ ਹੋਈ ਆ ਆਪਾਂ, ਸ਼ਿਮਲਾ ਮਿਰਚ, ਹੋਰ ਕੀ ਹੈ ਡੈਡੀ? ਸ਼ਿਮਲਾ ਮਿਰਚ, ਹਾਂ ਭਿੰਡੀਆਂ। ਦੇਖਦੇ ਆ ਜਦੋਂ ਹੋਣਗੀਆਂ ਫਿਰ ਆਪਾਂ ਛਕਾਂਗੇ ਘਰ ਦੀ ਆਰਗੈਨਿਕ ਸਬਜ਼ੀ ਹੈ। ਹੂੰ ਅੱਛਾ ਠੀਕ ਆ। ਚਲੋ ਬਾਕੀ ਮੈਂਬਰ ਆਪਣੇ ਗੱਡੀ 'ਚ ਬਹਿ ਚੁੱਕੇ ਨੇ। ਸੋ ਗਾਇਜ਼, ਆਪਾਂ ਆਪਣੀ ਡੈਸਟੀਨੇਸ਼ਨ ਦੇ ਕੋਲ ਹੀ ਪਹੁੰਚਣ ਵਾਲੇ ਆ, ਪੱਖੋਵਾਲ ਰੋਡ ਤੇ। ਤੇ ਆ ਨਾਲ ਹੀ ਆ ਇੱਥੇ, ਉਹ ਪਰਲੇ ਪਾਸੇ ਦੀ ਘੁੰਮੂਗਾ ਯਾਰ। ਸਿੱਧਾ ਹੀ ਜਾਣਾ ਇੱਥੋਂ ਇੱਧਰੋਂ। ਹਾਂ, ਇਹੀ ਤੇ ਵਿੱਚ ਜਿਮ ਆ। ਸੋ ਗੱਡੀ ਆਪਣੀ ਸਿੱਧੀ ਜਾਊਗੀ ਬੇਸਮੈਂਟ ਦੇ ਵਿੱਚ ਤੇ ਇੱਧਰ ਚੈਕਿੰਗ ਵਗੈਰਾ ਕਰ ਰਹੇ ਨੇ ਬੰਦੇ। ਆਹ ਤੇ ਇੱਥੋਂ ਅੱਗੇ ਇੱਥੇ ਉਹ ਉਹ ਉੱਥੇ ਹੋਊਗਾ। ਗੱਡੀ ਆਪਾਂ ਲਾਤੀ ਇੱਧਰਲੀ ਸਾਈਡ ਤੇ ਤੇ ਬੱਚੇ ਆਪਣੇ ਉਤਰ ਚੁੱਕੇ ਨੇ। ਚਲੋ ਹੁਣ ਚੱਲਦੇ ਹਾਂ ਆਪਾਂ। ਚਲੋ ਬਈ, ਵੇਟਿੰਗ ਹੋ ਰਹੀ ਹੈ ਆਪਣੀ ਲਿਫਟ ਦੀ ਤੇ ਆਈ ਜਾਂਦੇ ਸਾਰੇ ਖੜੇ ਆ। ਸੋ ਆਪਾਂ ਲਿਫਟ ਦੇ ਵਿੱਚ ਤਿੰਨ ਨੰਬਰ ਆ ਰਹੀ ਹੈ। ਓਏ ਸੋ ਆਪਾਂ ਆ ਗਏ ਇੱਧਰ ਚੌਥੇ ਤੇ ਆ, ਚੌਥੇ ਤੇ ਆ। ਸੋ ਹੁਣ ਆਪਾਂ ਪਹੁੰਚ ਚੁੱਕੇ ਆ ਇੱਧਰ ਆ ਦੇਖ। ਟਿਕਟ ਤਾਂ ਰਹਿਣ ਦੇ ਹੁਣ। ਨਹੀਂ ਰਹਿਣ ਦੇ, ਉਹ ਨਹੀਂ। ਤੇ ਇੱਧਰ ਆਪਣੀ ਫੈਮਿਲੀ। ਇੱਕ ਵਾਰ ਪਹਿਲਾਂ ਵੀ ਆਪਾਂ ਇੱਥੇ ਕਲਿੱਕ ਕਰਵਾਈਆਂ ਸੀ ਫੋਟੋਆਂ ਵਗੈਰਾ।
ਖਿਡੌਣੇ ਵਗੈਰਾ ਨੇ। ਮਿਹਰ ਸਾਹਮਣੇ ਦੇਖ ਕੇ। ਹੁਣ ਚੱਲੇ ਆਪਾਂ ਲਿਫਟ, ਸਾਹਮਣੇ ਦੇਖ। ਉਧਰ। ਸੋ ਹੁਣ ਦੇਖਦੇ ਹਾਂ ਜੇ ਟਿਕਟ ਵਗੈਰਾ ਮਿਲ ਜੂ ਆਪਾਂ ਨੂੰ, ਪਤਾ ਕਰ ਲੈ ਪਤਾ ਕਰ ਲੈਣੇ। ਸੋ ਅਕਾਲ ਫਿਲਮ ਪੰਜ ਪੁੱਛ ਲਾ ਭਾਈ ਸਾਹਿਬ, ਮਿਲ ਜੂਗੀ। ਸੋ ਆਹ ਪੋਸਟਰ ਲੱਗਿਆ ਹੈ ਅਕਾਲ ਫਿਲਮ ਦਾ। ਗਰੇਵਾਲ ਭਾਈ ਸਾਹਿਬ ਪਤਾ ਕਰਨ ਗਏ ਆ ਇੱਧਰ ਟਿਕਟ ਰੂਮ ਦੇ ਵਿੱਚ। ਇਧਰ ਜੱਸੜ ਦੀ ਵੀ ਲੱਗੀ ਹੈ ਫਿਲਮ ਗੁਰੂ ਨਾਨਕ ਜਹਾਜ਼। ਟਿਕਟ ਵਗੈਰਾ ਫਿਲਮ ਦੀ ਲੈ ਲਈ ਤੇ ਹੁਣ ਆਪਾਂ ਚੱਲਦੇ ਹਾਂ। ਟਾਈਮਿੰਗ ਵੀ ਹੋ ਚੁੱਕੀ ਆ, ਸਵਾ ਅੱਠ ਵਜੇ ਵਾਲਾ ਸ਼ੋਅ ਆ ਤੇ ਸਤਾਰਾਂ ਹੋ ਗਏ। ਓਏ। ਆਪਣੀ ਇੱਕ ਨੰਬਰ, ਪਿਛਲੀ ਵਾਰ ਵੀ ਇੱਧਰ ਹੀ ਗਏ ਸੀ ਆਪਾਂ ਉਹ ਥੀਏਟਰ ਦੇ ਵਿੱਚ, ਹੁਣ ਚੱਲੇ ਆ ਇੱਧਰਲੇ ਵਾਲੇ ਥੀਏਟਰ ਦੇ ਵਿੱਚ। ਅਕਾਲ ਫਿਲਮ ਦੇਖਣ ਵਾਸਤੇ ਆਪਾਂ ਆਏ ਆ। ਮਿਹਲੀਨ ਐਕਸਾਈਟਡ ਹੈ? ਕਿਹੜੀ ਫਿਲਮ? ਅਕਾਲ। ਬਾਕੀ ਮੈਂਬਰ ਆਪਣੇ ਇੱਧਰ ਪਿੱਛੇ ਨੇ। ਸਟਾਰਟਿੰਗ ਹੋਈ ਹੋਈ ਹੈ, ਜਲਦੀ ਚਲੋ। ਕਾਫੀ ਐਕਸਾਈਟਮੈਂਟ ਆ। ਫਟਾਫਟ ਚੱਲਦੇ ਆ। ਇਹ ਤਾਂ ਟ੍ਰੇਲਰ ਚੱਲਦਾ ਹੋਣਾ ਵੈਸੇ ਤਾਂ। ਹੈ
ਕਰੰਟ ਮਾਰਦੇ ਪਏ ਨੇ ਇਹ ਵੀ ਕਰੰਟ ਮਾਰਦੇ ਨੇ।
ਹੈ ਕਿਵੇਂ?
ਕਰੰਟ ਮੈਂ ਕਿਹਾ ਇਹ ਵੀ ਮਾਰਦੇ ਪਏ ਨੇ ਕਰੰਟ।
ਅੱਛਾ, ਕਰੰਟ ਨਾਲ ਹੀ ਆ। ਹਾਂ ਹਾਂ, ਹੋ ਛੇ ਤੋਂ ਲੈ ਕੇ ਦਸ ਤੱਕ। ਲਾਸਟ ਤੇ ਭਾਈ ਸਾਹਿਬ, ਲਾਸਟ ਤੇ ਸੈਕੰਡ। ਹਾਫ ਟਾਈਮ ਹੋ ਗਿਆ, ਹੁਣ ਆਪਾਂ ਬੈਠੇ ਆ ਤੇ ਫਿਲਮ ਬਹੁਤ ਇੰਟਰਸਟਿੰਗ ਆ ਫਿਲਮ ਦਾ।
Yaar, exactly. For a person who has never lived with dogs.
Half time ਦੇ ਵਿੱਚ ਕਰ ਰਹੇ ਹਾਂ, ਹੁਣ ਬਾਹਰ ਆਏ ਹੁਣ ਹਾਫ ਟਾਈਮ ਦੇ ਵਿੱਚ ਪੌਪਕੌਰਨ ਵਗੈਰਾ ਲੈਣ ਵਾਸਤੇ। ਐਵੇਂ ਮਿਹਰ, ਕੀ ਲੈਣਾ? ਪੌਪਕੌਰਨ।
ਪੁੱਛਦੇ ਆ ਕਿ ਦੇਸ਼ ਦੀ ਲੜਾਈ ਪਰਦੇਸ 'ਚ ਕਿਉਂ ਲੜਦੇ?
ਸਾਡੇ ਵਾਲੇ ਭਾਵੇਂ ਯਾਦ ਰੱਖਣ ਜਾਂ ਨਾ ਰੱਖਣ, ਪਰ ਇਹਨਾਂ ਵਰਗੇ ਤਾਂ ਨਹੀਂ ਕਦੇ ਭੁੱਲਦੇ।
ਫਿਲਮ ਦੇਖ ਕੇ ਆਪਾਂ ਬਾਹਰ ਆ ਚੁੱਕੇ ਹਾਂ। ਕੈਸੀ ਰਹੀ ਫਿਲਮ? ਹੂੰ ਵਧੀਆ ਸੀ, ਹੈ ਨਾ? ਮਤਲਬ ਇਹੋ ਜਿਹੀਆਂ ਫਿਲਮਾਂ ਹੋਣੀਆਂ ਚਾਹੀਦੀਆਂ, ਹੈ ਨਾ? ਥੋੜ੍ਹੇ ਬੱਚਿਆਂ ਨੂੰ ਥੋੜ੍ਹਾ ਜਿਹਾ ਮੋਟੀਵੇਸ਼ਨ ਮਿਲਦੀ ਹੈ ਨਾ, ਆਪਾਂ ਨੂੰ ਵੀ ਮਿਲਦੀ ਹੈ। ਇਹ ਫਿਲਮ ਸੀਗੀ ਤੇ ਕਾਫੀ ਅਸੀਂ ਵੀ ਵਿੱਚ ਵੀ ਪੂਰਾ ਸੀਨਾਂ ਦੇ ਵਿੱਚ ਵੜ ਗਏ ਸੀ ਅਸੀਂ ਵੀ। ਤੇ ਹੁਣ ਚੱਲੇ ਹਾਂ ਆਪਾਂ ਵਾਪਸੀ ਨੂੰ। ਕੈਸਨ ਰਹੀ ਫਿਲਮ? ਸੌਂਦਾ ਨਹੀਂ ਗਿਆ ਸੀ? ਮਿਹਰ ਨੇ ਵੀ ਪੂਰੀ ਦੇਖੀ ਫਿਲਮ, ਹੈ ਨਾ? ਲਓ ਜੀ, ਹੁਣ ਆਪਾਂ ਬਾਹਰ ਜਾ ਰਹੇ ਹਾਂ। ਇੱਧਰ ਪਲੇਇੰਗ ਵਗੈਰਾ ਵਾਸਤੇ ਬਣੇ ਹੋਏ ਆ। ਇੱਧਰ ਆਪਣਾ ਆਊਟਿੰਗ ਬਾਹਰ ਜਾਣ ਵਾਸਤੇ ਰਸਤਾ। ਆ ਦੇਖੋ ਕੋਈ ਹੈ। ਸੋ ਹੁਣ ਅਸੀਂ ਘੁੰਮ ਰਹੇ ਹਾਂ ਇੱਧਰ ਫਿਲਮ ਦੇਖਣ ਤੋਂ ਬਾਅਦ। ਮਾਰਕੀਟ ਵਗੈਰਾ ਉੱਧਰ ਲੱਗੀ ਹੋਈ ਹੈ। ਫੋਟੋ ਕਲਿੱਕ ਕਰਵਾਉਣੀ ਹੁਣ ਕਹਿੰਦੇ, ਹੁਣ ਫੋਟੋ ਕਲਿੱਕ ਕਰਦੇ ਇਹਨਾਂ ਦੀ। ਆਇਆ ਗਲੇ ਕਰਾ ਲਾ। ਸੋ ਫੋਟੋ ਸ਼ੂਟ ਆਪਣਾ ਹੋ ਚੁੱਕਿਆ ਵਾ ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ। ਇੱਧਰ ਕਰਾਉਣੀ ਫੋਟੋ, ਇੱਧਰ ਵੀ ਸ਼ੂਟ ਕਰਾਉਣੀ ਆ ਫੋਟੋ।
ਕੀ ਚਾਹੀਦਾ ਪਾਪਾ? ਕੀ ਚਾਹੀਦਾ? ਕੁਛ ਨਹੀਂ ਚਾਹੀਦਾ।
ਹੁਣ ਵਾਪਸੀ ਨੂੰ ਲਿਫਟ ਦੇ ਵਿੱਚ ਜਾ ਰਹੇ ਹਾਂ।
ਉਧਰ ਦੀ ਜਾ। ਅੱਛਾ।
ਚਲੋ ਬਈ, ਆ ਜਾਓ। ਸੋ ਟਾਈਮ ਵੀ ਦੇਖੋ, ਗਿਆਰਾਂ ਵੱਜ ਚੁੱਕੇ ਨੇ, ਪੰਜ ਮਿੰਟ ਰਹਿੰਦੇ ਆ ਤੇ ਆਪਾਂ ਫਿਰ ਰਹੇ ਆ ਮਾਲ 'ਚ। ਵਾਸੀਆਂ ਵੀ ਆਉਣ ਲੱਗ ਗਈਆਂ ਸਾਰਿਆਂ ਨੂੰ। ਤੇ ਆਪਣੀ ਗੱਡੀ ਵੀ ਇੱਧਰ ਕੱਢ ਰਹੇ ਆ। ਬਾਕੀ ਗੱਡੀਆਂ ਵੀ ਦੇਖੋ ਸਾਫ਼ ਹੋ ਗਈਆਂ। ਕਿੰਨੀ ਭੀੜ ਸੀ ਜਦੋਂ ਆਪਾਂ ਆਏ ਸੀ, ਸਾਰਾ ਭਰਿਆ ਹੋਇਆ ਸੀਗਾ ਪਾਰਕਿੰਗ ਰੂਮ ਤੇ ਹੁਣ ਖਾਲੀ ਆ।
ਹੁਣ ਵੀ ਆਪਾਂ ਇੰਨੀ ਸੀਟ ਆਪਣੀ ਥੱਲੇ ਸੀ।
ਇੱਧਰ ਹੋਏ ਮਾੜੇ ਅੱਗੇ ਬਹਿ ਜਾ।
ਸਾਡੀ ਸੀਟ ਚੇਂਜ ਹੋ ਗਈ ਥੋੜੀ। ਕਿੱਦਾਂ ਦੀ ਲੱਗੀ?
ਬਹੁਤ ਵਧੀਆ ਲੱਗੀ।
ਵਧੀਆ ਲੱਗੀ? ਚਲੋ, ਫਿਲਮ ਬਹੁਤ ਵਧੀਆ ਲੱਗੀ ਕਹਿੰਦੇ। ਤੈਨੂੰ ਗੁਰਲੀਨ?
ਬਹੁਤ ਵਧੀਆ ਸੀ।
ਵਧੀਆ ਸੀ ਹੈ? ਸੁੱਤੀ ਤਾਂ ਨਹੀਂ?
ਨਾ।
ਵਧੀਆ ਐਕਟਿੰਗ ਕੀਤੀ ਗਿੱਪੀ ਦੇ ਬੇਟੇ ਨੇ ਵੀ, ਹਨਾ?
ਉਹ ਦੋਨੇ ਬੇਟਿਆਂ ਨੇ, ਤਿੰਨੇ ਬੇਟੇ ਨੇ ਵਧੀਆ।
ਤਿੰਨੇ ਆ ਗਏ ਸੀਗੇ।
ਵਧੀਆ ਯਾਰ।
ਤਿੰਨੇ ਬੇਟੇ?
ਹਾਂ, ਉਹ ਛੋਟਾ ਜਿਹਾ ਨਹੀਂ ਸੀ?
ਅੱਛਾ ਅੱਛਾ, ਹਾਂ, ਮੈਂ ਵੀ ਗਿਆ।
ਛੋਟਾ ਸੀ ਜਿਹੜਾ ਉਹ ਸੀ ਚੀਚੀ, ਉਹ ਸਭ ਤੋਂ ਵੱਡਾ।
ਚੀਚੀ ਦੇ ਲੈ ਨਾ, ਚੀਚੀ ਨੇ ਵੀ ਕਾਫੀ ਉਹ ਕਰ ਲਿਆ। ਮੈਂ ਮੈਂ ਸ਼ਾਰਟ ਲਿਆ ਇਸ਼ਪ੍ਰੀਤ ਨੂੰ ਦਿਖਾਉਣ ਵਾਸਤੇ ਚੀਚੀ ਦੇ।
ਪਹਿਲੀ ਵਾਰੀ ਆਇਆ ਉਹ। ਪਹਿਲੀ ਵਾਰੀ ਆਇਆ ਹਨਾ।
ਪਿੱਛੇ ਗੱਡੀਆਂ।
ਉਹ ਉਹਦੇ ਉਦੋਂ ਕਾਰ ਚੱਲਦੀ।
ਮੈਂ ਕਿਹਾ ਸ਼ਿੰਦਾ ਤਾਂ ਅੱਗੇ ਵੀ ਕਰਦਾ ਵਾ, ਉਹਨੇ ਪਹਿਲੀ ਵਾਰ ਐਕਟਿੰਗ ਕੀਤੀ ਹੈ।
ਹਾਂ, ਨਾਲੇ ਮੈਂ ਉਹ ਕੀ ਕਹਿੰਦੇ ਹੁੰਦੇ ਆ,
ਫਿਰ ਮਾਰ ਵੀ ਦਿੱਤਾ ਸੀ।
ਹੈ ਗੱਲ ਉਹਦੀ ਬੋਡੀ ਚੀਚੀ ਦੀ ਬਹੁਤ ਬਣਾਈ ਹੋਈ ਆ ਨਾ। ਇਸ਼ਪ੍ਰੀਤ ਨੂੰ ਦਿਖਾਉਂਗਾ ਮੈਂ ਇਸ਼ਪ੍ਰੀਤ ਦੀ।
ਲੱਗਦਾ ਇਸ਼ਪ੍ਰੀਤ ਵਾਂਗੂ।
ਸਹੀ ਗੱਲ ਆ, ਸਹੀ। ਮੈਂ ਕਿਹਾ ਮੈਂ ਕਿਹਾ ਵੀ ਹਾਂ।
ਬਹੁਤ ਲੱਗਦਾ ਸੀ ਨਾ।
ਇਹ ਨਾ ਉਹ ਕਰਕੇ ਦਵਾਲਾ ਬਣਦਾ ਜਿਵੇਂ ਇਸ਼ਪ੍ਰੀਤ ਵਰਗਾ ਲੱਗਦਾ।
ਸਹੀ ਗੱਲ ਆ।
ਲੱਗ ਰਿਹਾ ਸੀ।
ਗਿੱਪੀ ਦੇ ਬੇਟੇ ਦੀ ਗੱਲ ਹੋ ਰਹੀ ਹੈ।
ਜੇ ਇਸ਼ਪ੍ਰੀਤ ਦੀ ਬੋਡੀ ਹੋ ਜਾਣਾ ਇਦਾਂ ਦਾ ਲੱਗੇ ਸੀ ਉਹ।
ਸਹੀ ਗੱਲ ਆ।
ਦੇਖ ਲੈ, ਫਿਲਮ ਵਾਸਤੇ ਉਹਨੇ ਆਪਣੀ ਬੋਡੀ ਬਣਾਈ।
ਹਾਂ।
ਮੁੰਡੇ ਨੇ ਬਿਲਕੁਲ ਪਤਲਾ ਸੀ ਇਸ਼ਪ੍ਰੀਤ ਵਾਂਗੂ।
ਕਾਫੀ ਵਧੀਆ ਕੰਮ ਕੀਤਾ ਵੈਸੇ ਜੇ ਹਿਸਾਬ ਨਾਲ ਸੋਚਿਆ ਜਾਵੇ।
ਬਹੁਤ ਸੋਹਣਾ ਕੰਮ।
ਹੁਣ ਜਿਹੜੀ ਦਸਤਾਰਾਂ ਹੈ ਕੋਲ ਬੰਨਣ ਲੱਗ ਗਏ, ਆਪਣਾ ਇਸ਼ਪ੍ਰੀਤ ਉਹਨਾਂ ਨੂੰ ਦੇਖ ਕੇ ਬੰਨਣ ਲੱਗ ਗਏ ਗੋਲ। ਮਤਲਬ ਅਸਰ ਤਾਂ ਹੁੰਦਾ ਹੀ ਆ। ਮੈਂ ਜੇ ਆਪਾਂ ਕਹਿੰਦੇ ਆ ਵੀ ਅਸਰ ਤਾਂ ਹੁੰਦਾ ਹੀ ਆ ਬੰਦੇ ਦਾ, ਹਨਾ?
ਤਾਂ ਇਹਨਾਂ ਦੇ ਜ਼ਿਆਦਾ ਲੋਕ ਇਹਨਾਂ ਨੂੰ
ਹਾਂ, ਕਿਉਂਕਿ ਰੋਲ ਮਾਡਲ ਨੇ ਜੀ।
ਨਾਲੇ ਸਰਹੰਦ ਵੀ ਆ ਕੇ ਗਏ ਨੇ।
ਹੂੰ ਕਹਿਣ ਦਾ ਮਤਲਬ ਜੇ ਕੋਈ ਫਿਲਮਾਂ ਦੇ ਵਿੱਚ ਵੀ ਕੋਈ ਐਕਟਿੰਗ ਕਰ ਰਿਹਾ ਤਾਂ ਬੰਦਾ ਉਹਨੂੰ ਰੋਲ ਮਾਡਲ ਮੰਨਦਾ। ਹੁਣ ਜੇ ਕੋਈ ਵਧੀਆ ਚੀਜ਼ ਕੀਤੀ ਹੈ ਤਾਂ ਆਪਾਂ ਨੂੰ ਉਹਦਾ ਐਪਰੀਸ਼ੀਏਟ ਕਰਨਾ ਚਾਹੀਦਾ। ਬਹੁਤ ਵਧੀਆ ਰੋਲ ਕੀਤਾ ਵਾ ਗਿੱਪੀ ਦੇ ਬੇਟਿਆਂ ਨੇ, ਤਿੰਨਾਂ ਨੇ ਹੀ, ਤੇ ਦੋਨਾਂ ਬੇਟਿਆਂ ਦਾ ਤਾਂ ਕਾਫੀ ਵਧੀਆ ਸੀਗਾ ਤੇ ਗਿੱਪੀ ਗਰੇਵਾਲ ਦਾ ਚਲੋ ਐਕਟਰ ਹੈ ਹੀ ਹੈ, ਤੋ ਕਾਫੀ ਵਧੀਆ ਲੱਗੀ ਆਪਾਂ ਨੂੰ ਫਿਲਮ।
ਪਸੰਦ ਨੇ ਇਸ ਜੱਸੜ।
ਚਲੋ, ਹੁਣ ਬਾਹਰ ਨਿਕਲ ਰਹੇ ਹਾਂ ਆਪਾਂ ਇੱਧਰ ਦੀ, ਬਾਹਰ ਆ ਗਏ। ਸੋ ਅੱਜ ਦੇ ਬਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਜਨਮ ਦਿਨ ਦਾ ਬਲੌਗ ਸੀਗਾ ਤੇ ਨਾਲੇ ਬੱਚਿਆਂ ਦਾ ਐਂਟਰਟੇਨਮੈਂਟ ਹੋ ਗਿਆ। ਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ, ਤਦ ਤੱਕ ਲਈ ਬਾਏ ਬਾਏ।
ਬਾਏ।